ਜੱਟ ਨੂੰ ਜੱਗੂ ਕਹਿੰਦੇ ਆ, ਇਹ ਕਹਿੰਦੇ ਹਾਕਮ ਵਾਲੇ ਤੋਂ ਆਇਆ, ਇਹ ਕਿਹੜਾ ਮੂੰਹ ਲੈ ਕੇ ਜਾਊ ਧਰਮਪੁਰੇ ਜੇ ਗੱਲ ਹੈ। ਪਾਰ ਦੀਆਂ ਗੱਲਾਂ ਦੁਨੀਆ ਦੇ ਵਿੱਚ ਹੋਈਆਂ। ਆਓ ਕੈਂਟ ਵਾਲਾ ਤੇਜੀ ਇਸ ਵੇਲੇ ਪਹਿਲੀ ਕਬੱਡੀ ਬਲਬੇੜੇ ਦੀ ਟੀਮ ਲਈ ਪਾਉਣ ਲਈ ਤਿਆਰ ਬਰ ਤਿਆਰ ਹੈ।
ਲੈ ਵੀ ਵੱਡੇ ਭਰਾ ਉਧਰ ਸਾਜਨ ਦੇ ਫਾਦਰ ਸਾਹਿਬ, ਸਾਡੇ ਅੰਕਲ ਜੀ ਲਾਭ ਸਿੰਘ ਜੀ, ਦੋਨੋਂ ਟੀਮਾਂ ਲਈ 5-500 ਪੈਦਾ ਕਰ ਰਹੇ ਆ। ਆਓ ਸਾਹਮਣੇ ਕਹਿੰਦੇ ਕੈਂਡ ਦੀ ਧਰਤੀ ਦਾ ਕਹਿੰਦੇ ਤੇਜੀ ਪਹਿਲੀ ਕਬੱਡੀ ਪਾਉਣ ਲਈ ਆਓ ਤਿਆਰ ਹੈ। ਚਾਰਾਂ ਵਿੱਚੋਂ ਕਹਿੰਦੇ ਹਾਕਮਾਂ ਪਿੰਡ ਦਾ ਜੱਗੂ ਤਿਆਰ ਖੜਾ। ਆਹ ਪਹਿਲੀ ਰੇਡ ਤੇ ਕਹਿੰਦੇ ਤੇਜੀ ਕੈਂਡ ਦੀ ਧਰਤੀ ਦਾ ਪਹਿਲਾ ਪੁਆਇੰਟ ਲੈ ਕੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆਇਆ। ਆਹ ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਆਓ ਸਾਹਮਣੇ ਕਹਿੰਦੇ ਸ਼ਾਤਰ ਦੀ ਧਰਤੀ ਹੈ, ਕਪਿਲ ਨਾਮ ਹੈ, ਬੋਲ ਵੱਡੇ ਭਾਈ ਦੇ ਹੋਣਗੇ।
ਸ਼ਾਂਕਰ ਵਾਲਾ ਕਪਿਲ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਮੇਰੇ ਵੀਰੋ। ਬਲਬੇੜੇ ਵਾਲਾ ਗੰਗਾ, ਢੋਡਿਆਂ ਵਾਲਾ ਬਿੱਲਾ। ਆਹ ਬਿੱਲਾ ਕਹਿੰਦੇ ਬਲਬੇੜੇ ਵਾਲਾ ਹੈ, ਇਹਨੂੰ ਦੁਨੀਆ ਕਬੱਡੀ ਦਾ ਇੱਕ ਜਾਫੀ ਕਹਿੰਦੀ ਹੈ। ਆਓ ਦੁੱਧ ਦੀ ਰਾਖੀ ਬਿੱਲਾ ਬੈਠਾ ਹੈ।
ਆਓ ਹੱਥ ਪੈਰ ਤੇ ਮਾਰੂਗਾ, ਦੁੱਧ ਦੀ ਰਾਖੀ ਬਿੱਲਾ ਬੈਠਾ। ਆ ਕਹਿੰਦੇ ਨਾੜ ਝੋਟਾ ਸ਼ੈਤਾਨ ਪਿੰਡ ਹੈ ਨੌਜਵਾਨ ਦਾ। ਆ ਇੱਕ ਪਾਸੇ ਕਹਿੰਦੇ ਚਮਕੌਰ ਆ, ਪੀੜਲ ਦੀ ਧਰਤੀ ਹੈ। ਆਓ ਬੱਲੇ ਬੱਲੇ ਹੁੰਦੀ ਹੈ ਕਿ ਨਾ, ਪਰ ਕਹਿੰਦੇ ਇਹ ਨੌਜਵਾਨ ਨਾੜ ਝੋਟ ਪੈਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਇਹ ਜਦ ਪੰਪ ਪੱਟਣ ਗੱਭਰੂ,
ਧਰਤੀ ਹਿੱਲਦੀ, ਧਰਤੀ ਹਿੱਲਦੀ,
ਇਹ ਖੇਡ ਤਾਕਤਾਂ ਦੀ,
ਨਾਲੇ ਹੈਗੀ ਵੱਡੇ ਦਿਲ ਦੀ ਇਹ ਖੇਡ ਤਾਕਤਾਂ ਦੀ, ਨਾਲੇ ਹੈਗੀ ਵੱਡੇ ਦਿਲ ਦੀ, ਵੱਡੇ ਜਿਗਰੇ ਦੀ ਖੇਡ ਹੈ। ਸੀ ਪਿੰਡ ਦੇ ਵਿੱਚ ਖੇਡੀ ਜਾ ਰਹੀ ਹੈ। ਆਓ ਸਾਹਮਣੇ ਢੋਡਿਆਂ ਵਾਲਾ ਬਿੱਲਾ, ਇਹ ਬਿੱਲਾ ਕਹਿੰਦੇ ਬਲਵੇੜੇ ਵਾਲੇ ਬਿੱਲੇ ਵਾਂਗਰਾ ਟੌਪ ਦਾ ਜਾਫੀ ਹੈ। ਆਓ ਚੀਕੇ ਵਾਲੇ ਬਿੱਲੀ ਦੀ ਰੇਡ ਪਈ ਹੋਈ ਹੈ, ਲੱਗਿਆ ਹੈ ਜ਼ੋਰ ਉਖੜ ਦੇ ਪੈਰ। ਆਓ ਸਾਹਮਣੇ ਮੁੰਡੇ ਜੱਟਾਂ ਦੇ ਜਵਾਨੀ ਹੁਣੇ ਹੁਣੇ ਆਈ ਹੈ।
ਆਓ ਜਿਹੜਾ ਖੰਗਿਆ ਮਾੜਾ ਜਿਹਾ ਬਸ ਟੰਗ ਦੇਣਗੇ।
ਜਿਹੜਾ ਖੰਗਿਆ ਮਾੜਾ ਜਿਹਾ ਬਸ ਟੰਗ ਦੇਣਗੇ, ਮੁੰਡੇ ਜੱਟਾਂ ਦੇ ਜਵਾਨੀ ਹੁਣੇ ਹੁਣੇ ਆਈ ਹੈ। ਜਿਹੜਾ ਖੰਗਿਆ ਮਾੜਾ ਜਿਹਾ ਬਸ ਟੰਗ ਦੇਣਗੇ। ਕਹਿਣ ਵਾਲਾ ਤੇਜ਼ੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਹੱਕ ਵਾਲੀਆ ਜੱਗੂ ਹੈ, ਆਓ ਦੂਸਰੀ ਕਨੀ ਤੇ ਝੰਜਰਾਂ ਦਾ ਪੁੱਤਰ ਹੈ। ਖੇਡਦਾ ਕਬੱਡੀ ਕਹਿੰਦੇ ਪੁੱਤ ਭਲਵਾਨ ਦਾ, ਜੱਗੂ ਦਾ ਨਾਮ ਹੁਣ ਬੱਚਾ ਬੱਚਾ ਜਾਣਦਾ, ਜਿਹਦਾ ਹੱਕ ਵਾਲਾ ਪਿੰਡ ਭੰਨੇ ਰੇਡਰਾਂ ਦੀ ਹਿੰਡ, ਗੱਲਾਂ ਦਰਸ਼ਨ ਸੱਚੀਆਂ ਸੁਣਾਈ ਜਾਂਦਾ ਏ। ਜੱਗੂ ਸਿਰੇ ਦੇ ਰੇਡਰਾਂ ਨੂੰ ਢਾਈ ਜਾਂਦਾ ਏ।
ਆਓ ਜੱਗੂ ਸਿਰੇ ਦੀਆਂ ਰੇਡਰਾਂ ਨੂੰ ਢਾਈ ਜਾਂਦਾ ਏ। ਰਮਣ ਯੂਕੇ ਕਹਿੰਦਾ ਵੀ ਬਿੱਲੇ ਦਾ ਹਰ ਇੱਕ ਜੱਫਾ ਆਹ 500 ਲਾਉਣਾ। ਲੈ ਵੀ ਬਿੱਲਿਆ, ਆਹ ਜੱਫਾ ਲਾਉਣਾ ਪੈਣਾ, ਬੱਲੇ ਬੱਲੇ ਕਰਵਾਉਣੀ ਪੈਣੀ ਹੈ। ਪਰ ਕਾਦਰ ਖਾਂ ਦਾ ਪੁੱਤ ਹੈ ਝਰੇੜ ਪਿੰਡ ਦਾ ਦਿਲਬਰ, ਜਿਹਨੇ ਫੈਸਲੇ ਕਰਦੇ ਵੀ ਪੁਆਇੰਟ ਰੇਡਰ ਦਾ ਨਾ ਵਿੱਚ ਕਹਿੰਦੇ ਛਪਾਰ ਵਾਲਾ। ਆਹ ਮੇਲਾ ਤੇ ਛਪਾਰ ਲੱਗਦਾ। ਆਓ ਕਹਿੰਦੇ ਉਸੇ ਧਰਤੀ ਦੀਆਂ ਗੱਲਾਂ ਜਿਹੜੀਆਂ ਤੁਰਦੀਆਂ, ਪਰ ਫੈਸਲੇ ਧੂੜ ਵਾਲੇ ਬਣੀ ਦੇ ਆ। ਥੋੜਾ ਰੌਲਾ ਰੱਪਾ ਹੈ, ਥੋੜੀ ਤੂੰ ਤੂੰ ਮੈਂ ਮੈਂ, ਪਰ ਪੁਆਇੰਟ ਮਣੀ ਕਹਿੰਦਾ ਵੀ ਇਸ ਨੌਜਵਾਨ ਦੇ ਹਿੱਸੇ ਹੈ ਮੇਰੇ ਵੱਲੋਂ। ਪਰ ਕਹਿੰਦੇ ਪੁਆਇੰਟ ਉਹਨਾਂ ਵੱਲੋਂ ਰਿਵਿਊ ਦੀ ਮੰਗ ਜਿਹੜੀ ਕੀਤੀ ਗਈ ਹੈ, ਪਰ ਰਿਵਿਊ ਜਿਹੜਾ ਕੋਈ ਨਹੀਂ ਦਿੱਤਾ ਜਾਣਾ।
ਲੈ ਵੀ ਮਣੀ ਫੈਸਲਾ ਸੁਣਾ ਦੇ ਮੇਰਾ ਵੀਰ।
ਚੀਕੇ ਵਾਲਾ ਬਿੰਨੀ ਕਹਿੰਦੇ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਜਾ ਰਿਹਾ ਮੇਰੇ ਵੀਰੋ। ਚਾਰ ਜਾਫੀ ਹੈ, ਬਿੱਲਾ ਬਲਵੇੜਾ ਤਿਆਰ ਹੈ, ਗੁਰਮੇਲ ਸਿੰਘ ਮੇਲਾ ਬਲਵੇੜੇ ਵਾਲਾ ਤਿਆਰ ਹੈ, ਨਾਲ ਕਹਿੰਦੇ ਢੋਡਿਆਂ ਵਾਲਾ ਬਿੱਲਾ ਤੇ ਗੰਗਾ ਬਲਵੇੜੇ ਵਾਲਾ ਹੈ। ਇਸ ਸਮੇਂ ਮੰਨੇ ਪ੍ਰਮੰਨੇ ਚਾਰ ਜਾਫੀਆਂ ਦੀ ਚੈਨ ਹੈ, ਗੋਲੀ ਵਰਗੇ ਬਲਵੇੜੇ ਪਿੰਡ ਦੇ ਸਟਾਰ ਜਾਫੀ ਹੈ। ਆਓ ਚੀਕੇ ਵਾਲਾ ਬਿੰਨੀ ਮੇਰੇ ਵੀਰੋ, ਪਿੰਡੇ ਤੇ ਹੱਥ ਨਹੀਂ ਲਵਾਉਂਦਾ।
ਬਾਕੀ ਕਹਿੰਦੇ ਨੌਜਵਾਨ ਦੀ ਮਿਹਨਤ ਬੋਲਦੀ ਹੈ ਵੱਡੇ ਭਾਈ। ਆਓ ਕਹਿੰਦੇ ਚਰਚੇ ਜਿਹੜੀ ਦੁਨੀਆ ਭਰ ਦੇ ਵਿੱਚ ਇਸ ਨੌਜਵਾਨ ਦੇ ਚੱਲਦੇ ਆ। ਆਓ ਕਹਿੰਦੇ ਕਹਿਣ ਦੀ ਧਰਤੀ ਦਾ ਤੇਜੀ ਫੇਰ ਕਬੱਡੀ ਪਾਉਣ ਲਈ ਅੱਗੇ ਵੱਲ ਤਿਆਰ ਹੈ। ਜਿਹੜੇ ਪਿੰਡ ਦਾ ਪਾਲ ਦਾ ਕਹਿੰਦੇ ਨਾਂ, ਆਓ ਕਹਿੰਦੇ ਕਬੱਡੀ ਦੇ ਗਰਾਊਂਡਾਂ 'ਚ ਗੂੰਜਦਾ। ਆਓ ਕਹਿੰਦੇ ਕਬੱਡੀ ਕਬੱਡੀ ਕਰਦਾ ਹੋਇਆ ਕਿ ਦੋ ਪੈਰ ਘੱਟ ਤੁਰੀਏ,
ਪਰ ਤੁਰੀਏ ਮਰਕ ਦੇ ਨਾਲ, ਕਿ ਦੋ ਪੈਰ ਘੱਟ ਤੁਰੀਏ ਪਰ ਤੁਰੀਏ ਮਰਕ ਦੇ ਨਾਲ। ਕਹਿਣ ਵਾਲਾ ਤੇਜੀ ਮੇਰੇ ਵੀਰੋ, ਆਓ ਵਿਸਲਾਂ ਵੱਜ ਗਈਆਂ। ਝਨੇੜੀ ਵਾਲਾ ਸੱਤਾ ਫੈਸਲੇ ਕਰਦਾ ਹੈ ਵੀ ਪੁਆਇੰਟ ਜਿਹੜਾ ਇਸ ਸਮੇਂ ਰੇਡਰ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਦੁਧੀਆ ਰੰਗੀ ਰੋਸ਼ਨੀ ਹੈ, ਮਹਿਲਾ ਚੌਕ ਦੇ ਧੰਨੇ ਦੀਆਂ ਕਹਿੰਦੇ ਲਾਈਟਾਂ ਜੱਸੀ ਪਿੰਡ ਦੇ ਵਿੱਚ ਲੱਗੀਆਂ ਮੇਰੇ ਵੀਰੋ, ਕਿ ਰਾਤ ਚਾਨਣੀ ਮੈਂ ਤੁਰਾਂ ਮੇਰੇ ਨਾਲ ਤੁਰੇ ਪਰਛਾਵਾਂ, ਜਿੰਦੇ ਮੇਰੀਏ ਗਲੀਏ ਗਲੀਏ ਚਾਨਣ ਸੁੱਤੇ ਮੈਂ ਕਿਸ ਗਲੀਏ ਆਵਾਂ, ਜਿੰਦੇ ਮੇਰੀਏ ਰਾਤ ਚਾਨਣੀ ਮੈਂ ਤੁਰਾਂ ਮੇਰੇ ਨਾਲ ਤੁਰੇ ਪਰਛਾਵਾਂ, ਜਿੰਦੇ ਮੇਰੀਏ। ਦੁਧੀਆ ਰੰਗੀ ਰੋਸ਼ਨੀ ਹੈ, ਪ੍ਰਦੀਪ ਰਵਾਲਾ ਤੇ ਸੈਣੀ ਭਾਗਲ ਦੀਆਂ ਯਾਦਾਂ, ਆਓ ਮੁੜ ਮੁੜ ਕੇ ਯਾਦਾਂ ਤੁਰ ਗਏ ਸੱਜਣਾ ਦੀਆਂ ਆਉਂਦੀਆਂ, ਤੁਰ ਗਏ ਸੱਜਣਾ ਦੀਆਂ ਯਾਦਾਂ ਦੇ ਵਿੱਚ ਵੱਡਾ ਕਬੱਡੀ ਕੱਪ ਜਿਹੜਾ ਹੈ ਅੱਜ ਕੈਥਲ ਦੇ ਸੀ ਪਿੰਡ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਬਾਕੀ ਕਹਿੰਦੇ ਸੀ ਪਿੰਡ ਦੇ ਵਿੱਚ ਚਰਚਾ ਜਿਹੜੀ ਕਬੱਡੀ ਕਬੱਡੀ ਦੀ ਛਿੜੀ ਹੋਈ ਹੈ, ਕਬੱਡੀ ਕਬੱਡੀ ਦਾ ਨਾਮ ਜਿਹੜਾ ਛਿੜਿਆ ਹੋਇਆ ਹੈ। ਉਧਰ ਕਹਿੰਦੇ ਰਮਨ ਇੰਗਲੈਂਡ ਬੈਠਾ। ਆਓ ਕਹਿੰਦੇ ਗੱਲਾਂ ਬਰਮਿੰਘਮ ਦੀਆਂ ਤੁਰਦੀਆਂ, ਗੱਲਾਂ ਸਾਊਥ ਦੀਆਂ ਤੁਰਦੀਆਂ। ਆਓ ਵੀਰਾਂ ਨੇ ਵੱਡੇ ਐਲਾਨ ਕਰਦੇ ਵੀ ਜੇ ਬਿੱਲਾ ਜੱਫਾ ਲਾਵੇਗਾ ਤੇ ਸਾਡੇ ਵੱਲੋਂ ਵੱਡੇ ਮਾਰ ਦਿੱਤੇ ਜਾਣਗੇ। ਲੈ ਵੀ ਸਾਜਣਾ ਸੀ ਪਿੰਡ ਵਾਲਿਆ, ਆ ਮਿਹਨਤਾਂ ਬੋਲਦੀਆਂ ਵੱਡੇ ਭਾਈ। ਆਓ ਕਹਿੰਦੇ ਅੱਜ ਸਫਲਤਾ ਆਓ ਕਦਮ ਚੁੰਮ ਗਈ ਹੈ। ਬੀਨੀ ਕਹਿੰਦੇ ਚੀਕੇ ਵਾਲਾ ਬੱਲੇ ਬੱਲੇ ਕਰਾ ਰਿਹਾ ਹੈ। ਵਾਹ ਓਏ ਨੌਜਵਾਨ ਹੈ ਕਿ ਜੈਸੀ ਤੇਰੀ ਖੇਡ ਵੇਖ ਲਈ,
ਐਸਾ ਵੇਖ ਲਿਆ ਜਰਗ ਵਾਲਾ ਮੇਲਾ ਵੇ, ਜੈਸੀ ਤੇਰੀ ਖੇਡ ਵੇਖ ਲਈ, ਐਸਾ ਵੇਖ ਲਿਆ ਜਰਗ ਵਾਲਾ ਮੇਲਾ। ਕਹਿਣ ਵਾਲਾ ਤੇਜੀ ਇਸ ਵਿੱਚ ਫਿਰ ਕਬੱਡੀ ਪਾ ਰਿਹਾ ਹੈ, ਡੌਲੇ ਫਰਕ ਦੇ ਚਿਹਰਾ ਅਸਮਾਨ ਭਰਿਆ। ਲਓ ਚਾਰ ਜਾਫੀ ਇਸ ਸਮੇਂ ਮੇਰੇ ਵੀਰੇ ਜੱਗੂ ਵਰਗੇ, ਚਮਕੌਰ ਝਿੰਜਰ ਵਰਗੇ, ਕੌਣ ਜਫਾ ਲਾਵੇਗਾ? ਚੀਕੇ ਦੀ ਧਰਤੀ ਹੈ। ਆਓ ਹਾਕਮ ਵਾਲੀਆ ਕਹਿੰਦੇ ਮਾਨਸਾ ਤੋਂ ਚੱਲ ਕੇ ਆਇਆ ਹੈ।
ਆਓ ਮਾਨਸਾ ਤੋਂ ਚੱਲ ਕੇ ਆਇਆ। ਉਧਰ ਭਾਗਣ ਵਾਲੇ ਵੀਰ ਨੇ ਦੀਪ ਬਾਈ, ਸੋਨੀ ਬਾਈ, ਰਿੰਕੂ ਬਾਈ, ਉਹਨਾਂ ਨੇ ਐਲਾਨ ਕਰਦਾ ਵੀ ਜਦੋਂ ਤੱਕ ਸਾਜਣਾ ਮੇਲਾ ਕਰਵਾਵੇਗਾ ਸਾਡੇ ਵੱਲੋਂ 1.5 ਲੱਖ ਰੁਪਏ ਦੇ ਜਿਹੜੇ ਵੱਡੇ ਯੋਗਦਾਨ ਹੋਣਗੇ। ਆਓ ਭਰਾਵਾਂ ਨੇ ਕਹਿੰਦੇ ਵੱਡੇ ਐਲਾਨ ਕਰਦੇ ਆ। ਆਹ ਕਹਿੰਦੇ ਛਾਤਰ ਦੀ ਧਰਤੀ, ਆਹ ਵੇਖੀਏ ਨੌਜਵਾਨ ਭੱਜਦਾ, ਕਹਿੰਦੇ ਬਿੱਲਾ ਟਰਾਈ ਕਰਦਾ, ਬਿੱਲਾ ਟਰਾਈ ਕਰ ਰਿਹਾ। ਉਧਰ ਸਾਡੇ ਵੀਰ ਜਿਹੜੇ ਐਲਾਨ ਕਰਦੇ ਵੀ ਬਿੱਲੇ ਦਾ ਹਰ ਇੱਕ ਜੱਫਾ ਵੱਡੇ ਮਾਨ ਸਨਮਾਨ ਹੋਣਗੇ, ਪਰ ਕਹਿੰਦੇ ਹੁਣ ਟੱਕਰ ਕਿਹਦੇ ਨਾਲ? ਹਾਕਮ ਵਾਲੀਆ, ਆਓ ਆਓ ਹਾਕਮ ਵਾਲੀਆ,
ਆਓ ਹਾਕਮ ਵਾਲੀਆ ਜੱਗੂ ਤੇ ਨਾਟ ਝੋਟ ਛਪਾਰ ਵਾਲਾ ਸੀ ਦਾ ਮੇਲਾ, ਆਓ ਦੁਨੀਆ ਆਨੰਦ ਮਾਣਦੀ ਆ ਮੇਰੇ ਵੀਰੋ।
ਆਓ ਦੁਨੀਆ ਆਨੰਦ ਮਾਣ ਰਹੀ ਹੈ।
ਲਲਕਾਰੇ ਵੱਜ ਗਏ, ਰੁਮਾਲ ਘੁੰਮ ਗਏ, ਭੰਗੜੇ ਪੈ ਗਏ, ਸੀ ਪਿੰਡ ਦਾ ਮੇਲਾ ਕਹਿੰਦੇ ਦੁਨੀਆ ਸਵਾਦ ਲੈ ਰਹੀ ਹੈ।
ਓ ਬਾਈ ਜੇ ਨਜ਼ਾਰਾ ਆਉਂਦਾ ਇੱਕ ਵਾਰੀ ਲਲਕਾਰਾ ਵੱਡਾ ਸਾਰਾ,
ਆਓ ਸਾਰਾ ਕਹਿੰਦੇ ਚੀਕਾ ਇਲਾਕਾ ਨੱਚ ਉੱਠਿਆ ਮੇਰੇ ਵੀਰੋ।
ਕਿ ਸਾਡੇ ਹਾਰ ਜਾਣਾ ਹੈਗਾ ਨਹੀਂ ਬਲੱਡ 'ਚ, ਲੱਕ ਮੁੱਢ ਤੋਂ ਮੁਸੀਬਤਾਂ ਦੇ ਮੋੜਿਆ, ਮਾੜੀ ਸੋਚ ਅੱਗੇ ਸਿਰ ਨਹੀਂ ਝੁਕਾਈ ਦਾ, ਲੱਡੂ ਬੰਦਿਆਂ ਦੇ ਨੱਕ ਸਦਾ ਮੋੜਿਆ। ਆਓ ਲੱਡੂ ਬੰਦਿਆਂ ਦੇ ਨੱਕ ਸਦਾ ਮੋੜਿਆ।
ਐਨ ਚੋਟੀ ਦਾ ਮੈਚ ਹੈ, ਅਜੇ ਤੇ ਪ੍ਰੀ ਕੁਆਟਰਾਂ, ਫਿਰ ਕੁਆਟਰਾਂ ਦੀ ਗੱਲ ਹੋਵੇਗੀ।
ਆਓ ਚੀਕੇ ਵਾਲਿਆ ਖਰੀਆਂ ਪਾਉਣੀਆਂ ਪੈਣਗੀਆਂ,
ਆਓ ਬਿੰਨੀ ਚੀਕੇ ਵਾਲਿਆ, ਅੱਜ ਤੇ ਖਰੀਆਂ ਪਾਉਣੀਆਂ ਪੈਣਗੀਆਂ। ਬਿੱਲਾ ਪੱਟਾਂ ਤੇ ਥਾਪੀਆਂ ਮਾਰਦਾ, ਬਿੱਲੇ ਬਲਵੇੜੇ ਵਾਲਿਆ, ਉਹ ਪੱਟਾਂ ਤੇ ਥਾਪੀਆਂ ਮਾਰ ਕੇ ਨਹੀਂ ਸਰਨਾ।
ਆਓ ਇੱਕ ਪਾਸਾ ਕਰਨਾ ਪੈਣਾ, ਇੱਕ ਪਾਸਾ ਕਰਨਾ ਪੈਣਾ।
ਆਓ ਦਿਲਬਰ ਝਨੇਰਾ ਵਾਲਾ ਫੈਸਲੇ ਕਰਦਾ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਦਿਲਬਰ ਖੁਦ ਕਬੱਡੀ ਦਾ ਤਕੜਾ ਖਿਡਾਰੀ ਹੋਇਆ ਹੈ। ਦਿਲਬਰ ਦੇ ਬਾਪੂ ਨੇ ਕਾਦਰ ਖਾਨ ਨੇ ਤਕੜੀ ਕਬੱਡੀ ਖੇਡੀ ਹੈ। ਅੱਜ ਕੱਲ ਦਿਲਬਰ ਦੇ ਪੁੱਤਰ ਕਹਿੰਦੇ ਆਸ਼ੂ ਦੀਆਂ ਗੱਲਾਂ, ਆਹ ਦੁਨੀਆ ਦੀਆਂ ਗਰਾਊਂਡਾਂ ਦੇ ਵਿੱਚ ਤੁਰਦੀਆਂ। ਆਹ ਮੁੰਡੇ ਦਾ ਕੈਂਡ ਪਿੰਡ ਹੈ, ਤੇਜੀ ਨਾਮ ਹੈ। ਪਹਿਲੀ ਵਾਰੀ ਸ਼ਹਿਰ ਆਇਆ, ਤੇਜੀ ਤੋਂ ਬਗੈਰ ਆਇਆ। ਇੱਕ ਤੇਜੀ ਭੈਣੀ ਵਾਲਾ ਖਾਨ ਭੈਣੀ ਦਾ ਯਾਰ ਹੈ। ਆਹ ਪੱਟਾਂ ਤੇ ਥਾਪੀਆਂ ਵੱਜ ਰਹੀਆਂ ਮੇਰੇ ਵੀਰੋ।
ਓ ਬਾਈ ਤੇਜ਼ੀ ਦੀਆਂ ਰੇਡਾਂ ਵਧੀਆ ਲੱਗਦੀਆਂ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਆਓ ਸੀ ਦੇ ਵਿੱਚ ਤਾੜੀਆਂ ਵੱਜਦੀਆਂ, ਲਲਕਾਰੇ ਵੱਜਦੇ ਆ, ਭੰਗੜੇ ਪੈਂਦੇ ਆ ਮੇਰੇ ਵੀਰੋ। ਕਪਲੀ ਛਾਤਰ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਬਿੱਲਾ ਢੋਡਿਆਂ ਵਾਲਾ ਹੈ, ਨਾਲ ਗੰਗਾ ਬਲਵੇੜੇ ਵਾਲਾ ਹੈ। ਆਹ ਮੇਲਾ ਮੇਲਾ ਹੋਈ ਪਈ ਹੈ।
ਆਓ ਮੇਲਾ ਮੇਲਾ ਹੋਈ ਪਈ ਹੈ।
ਇਹ ਗੱਭਰੂ ਨੇ ਅਲਵੇਲੇ, ਨਾ ਇਹ ਕਿਸੇ ਸਾਧ ਦੇ ਚੇਲੇ, ਖੁੱਲੇ ਜੇਬਾਂ ਦੇ ਵਿੱਚ ਧੇਲੇ, ਲੁੱਟੀ ਜਾਣ ਦਿਲਾਂ ਦੇ ਮੇਲੇ, ਲੁੱਟੀ ਜਾਣ ਦਿਲਾਂ ਦੇ ਮੇਲੇ। ਆਓ ਹਾਕਮ ਵਾਲੀਆ ਜੱਗੂ ਮੇਰੇ ਵੀਰੋ, ਮੰਨਿਆ ਪਰਮੰਨਿਆ ਜਾਫੀ ਹੈ। ਇਹ ਮਾਨਸਾ ਤੋਂ ਸੱਦਿਆ, ਇਹ ਮੁੰਡਾ ਕਹਿੰਦੇ ਪੀਵੀ 31 ਤੋਂ ਚੱਲ ਕੇ ਆਇਆ ਹੈ।
ਇਹ ਕਹਿੰਦੇ ਪੀਵੀ 31 ਤੋਂ ਚੱਲ ਕੇ ਆਇਆ, ਬਾਕੀ ਕਹਿੰਦੇ ਮਾਨਸਾ ਤੋਂ ਚੱਲ ਕੇ ਆਇਆ। ਉਧਰ ਸਾਜਣ ਤੇ ਕੁਝ ਹੋਰ ਹੀ ਕਹਿ ਗਿਆ ਵੀ ਅੱਜ ਦੋ ਸਾਂਢੂ ਖੇਡਦੇ ਆ ਗਰਾਊਂਡ ਦੇ ਵਿੱਚ। ਆਓ ਸਾਹਮਣੇ ਕਬੱਡੀ ਕਹਿੰਦੇ, ਆਓ ਚੀਕੇ ਵਾਲੇ ਬਿੰਦੀ ਦੀ ਪੈਂਦੀ ਆ। ਆਓ ਦੂਸਰੇ ਪਾਸੇ ਕਹਿੰਦੇ ਮਾਡਲ ਕਬੱਡੀ ਦਾ, ਆਓ ਕਹਿੰਦੇ ਬਿੱਲਾ ਟਰਾਈ ਕਰਦਾ ਹੈ।
ਆਓ ਗੱਲ ਝੂਠੀ ਹੈ ਜਾਂ ਸੱਚੀ ਕਿ ਪਾ ਯਾਰਾਂ ਦੀਆਂ ਝਾਂਜਰਾਂ ਗੈਰਾਂ ਦੇ ਵਿਹੜੇ ਨੱਚੀ।
ਲੈ ਵੀ ਵੱਡੇ ਭਾਈ ਬਿੰਨੀ ਨੇ ਸਿਰਾ ਕਰਵਾਤਾ ਕਿ ਮਾੜੀ ਗੱਲ ਤੇ ਸਪੀਡ ਗੁੱਸਾ ਇੰਜ ਫੜਦਾ ਜਿਹਦੇ ਰੇਸ ਰੋਡ ਤੇ ਫਰਾਰੀ ਫੜਦੀ।
ਓ ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਸਾਡੀ ਜਿੱਥੇ ਅੜਦੀ ਗਰਾਰੀ ਅੜਦੀ।
ਆਹ ਕਹਿੰਦੇ ਖਾਕ ਮਾਰਿਆ
ਓ ਗਰਾਰੀ ਅੜੀ ਹੋਈ ਆ, ਗਰਾਰੀ ਅੜੀ ਹੋਈ ਆ।
ਆ ਨਜ਼ਾਰਾ, ਆ ਨਜ਼ਾਰਾ।
ਓ ਗਰਾਰੀ, ਓ ਗਰਾਰੀ, ਓ ਗਰਾਰੀ, ਓ ਗਰਾਰੀ, ਓ ਗਰਾਰੀ ਅੜ ਗਈ ਗਰਾਰੀ ਅੜ ਗਈ।
ਓਏ ਬਾਈ ਜੇ ਨਜ਼ਾਰਾ ਆਇਆ, ਇੱਕ ਵਾਰੀ ਲਲਕਾਰਾ।
ਸੀ ਪਿੰਡ ਦਾ ਮੇਲਾ ਮੇਰੇ ਵੀਰੋ, ਦੁਨੀਆ ਆਨੰਦ ਲੈ ਰਹੀ ਹੈ। ਲਓ ਸਾਹਮਣੇ ਇਸ ਸਮੇਂ ਕਪਿਲ ਛਾਤਰ ਵਾਲਾ ਹੈ, ਅਗਲੀ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਤਿਆਰ ਹੈ। ਉਹ ਬਿੱਲੇ ਬਲਵੇੜੇ ਵਾਲਿਆ, ਓਏ ਤੁਹਾਡੇ ਵਾਲੇ ਗੋਲੀਆਂ ਤੇ ਤੁਰੇ ਆਉਂਦੇ ਆ।
ਆ ਦੂਸਰੇ ਪਾਸੇ ਮੈਨੂੰ ਲੱਗਦਾ ਵੀ ਹੁਣ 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 ਆਹ ਨਜ਼ਾਰਾ ਹੈ, ਆਹ ਵੱਜਦਾ ਲਲਕਾਰਾ ਹੈ, ਨੱਚਦਾ ਸੀ ਪਿੰਡ ਸਾਰਾ, ਨੱਚਦਾ ਸੀ ਪਿੰਡ ਸਾਰਾ।
ਗੰਗਾ
ਉਧਰ ਖਜ਼ਾਨ ਸਿੰਘ ਜੀ ਵਿਨੀ ਲਈ 500 ਰੁਪਇਆ ਪੁੱਜਦਾ ਕਰ ਰਿਹਾ ਹੈ, ਵਿਨੀ ਲਈ 500 ਦੇ ਬਾਹਰ ਸਨਮਾਨ ਪੁੱਜਦਾ ਕਰ ਰਿਹਾ ਹੈ। ਉਹ ਸੀ ਬਾਰੇ ਨਜ਼ਾਰਾ ਆਉਂਦਾ ਕਿ ਨਹੀਂ?
ਚੀਕੇ ਵਾਲਾ ਬਿੰਨੀ ਕਹਿੰਦੇ ਫਿਰ ਕਬੱਡੀ ਪਾ ਰਿਹਾ ਮੇਰੇ ਵੀਰੋ।
ਲਓ ਵੱਡੇ ਮਾਣ ਹੈ। ਆਓ ਜੀਕੇ ਵਾਲੇ ਬਿੰਨੀ ਦੀ ਫੇਰ ਕਬੱਡੀ ਪੈਂਦੀ, ਬੋਲ ਵੱਡੇ ਭਾਈ ਦੇ ਹੋਣਗੇ।
ਛੋਟੇ ਛੋਟੇ ਝੱਖੜਾਂ ਤੋਂ ਥੰਮਦਾ ਤੂਫਾਨ ਨੀ, ਠੇਡੇ ਖਾਣ ਨਾਲ ਕਦੇ ਰੁਕਦਾ ਜਹਾਨ ਨੀ। ਰੱਖ ਹੌਸਲਾ ਤੂੰ ਐਵੇਂ ਦਿਲ ਨਹੀਂ ਡੁਲਾਈਦਾ, ਓਏ ਪੌੜੀ ਪੌੜੀ ਚੜ੍ਹ ਕੇ ਹੀ ਮੰਜ਼ਲਾਂ ਨੂੰ ਪਾਈਦਾ, ਕਿ ਪੌੜੀ ਪੌੜੀ ਚੜ੍ਹ ਕੇ ਹੀ ਮੰਜ਼ਲਾਂ ਨੂੰ ਪਾਈਦਾ। ਲੋਕਾਂ ਦੇ ਵਿੱਚ ਅੰਦਾਜ਼ੇ ਲੱਗੇ ਹੋਣਗੇ ਵੀ ਕੌਣ ਇਸ ਮੈਚ ਦਾ ਜੇਤੂ ਹੋਵੇਗਾ ਮੇਰੇ ਵੀਰੋ। ਸੀ ਪਿੰਡ ਦਾ ਮੇਲਾ ਕਬੱਡੀ 365.com ਦੇ ਰਾਹੀਂ ਅੱਜ ਵਿਦੇਸ਼ਾਂ ਤੋਂ ਦੁਨੀਆ ਵੱਡੀ ਗਿਣਤੀ ਦੇ ਵਿੱਚ ਜੁੜੀ ਹੋਈ ਹੈ। ਕੋਈ ਅਮਰੀਕਾ, ਕੋਈ ਆਸਟ੍ਰੇਲੀਆ, ਕੋਈ ਇੰਗਲੈਂਡ, ਕੋਈ ਨਿਊਜ਼ੀਲੈਂਡ, ਕੋਈ ਮਲੇਸ਼ੀਆ, ਕੋਈ ਯੂਰਪ ਦੇ ਵਿੱਚ ਬੈਠਾ ਹੈ।
ਕਹਿਣ ਦੀ ਧਰਤੀ ਆ, ਤੇਜ਼ੀ ਨਾਮ ਹੈ।
ਆਓ ਕਹਿਣ ਵਾਲਾ ਤੇਜੀ ਕਹਿੰਦੇ ਪੰਮੇ ਉਸਤਾਦ ਦਾ ਚੰਡਾ ਹੋਇਆ ਪੱਠਾ ਮੇਰੇ ਵੀਰੋ ਅੱਗੇ ਵੱਲ ਵਧਦਾ ਜਾ ਰਿਹਾ ਹੈ। ਇੱਕ ਪਾਸੇ ਝਿੰਜਰਾਂ ਦਾ ਪੁੱਤਰ ਚਮਕੌਰ ਹੈ, ਪੀਰਲ ਪਿੰਡ ਹੈ, ਲੰਮਾ ਟਾਈਮ ਹਰੀਗੜ੍ਹ ਕਿੰਗੜ ਦੇ ਕਾਲੇ ਦੀ ਟੀਮ ਲਈ ਖੇਡਿਆ। ਆਹ ਜੱਟ ਨੂੰ ਜੱਗੂ ਕਹਿੰਦੇ ਆ, ਇਹ ਕਹਿੰਦੇ ਹਾਕਮ ਵਾਲੇ ਤੋਂ ਆਇਆ। ਮੈਂ ਕਿਹੜਾ ਮੂੰਹ ਲੈ ਕੇ ਜਾਊ ਧਰਮਪੁਰੇ, ਜੇ ਗੱਲ ਪੀਵੀ ਗੱਦੀ ਵਾਲੀ ਮਸ਼ਹੂਰ ਹੋਈ ਨਾ।
ਓਏ ਅਸੀਂ ਆਲੇ ਨਜ਼ਾਰਾ ਆਉਂਦਾ ਕਿ ਨਹੀਂ?
ਆਓ ਕਹਿੰਦੇ ਜੱਗੂ ਵਾਲੇ ਕੰਡੇ ਕੱਢਣ ਵਾਸਤੇ ਸੱਦਿਆ ਹੋਇਆ।
ਆਓ ਜੀ ਗਿਆ ਬੀਬੀ ਕਹਿੰਦੇ ਪੰਜ ਤੇ ਨੱਚਦਾ ਫਿਰਦਾ, ਅੱਜ ਦੇ ਕਹਿੰਦੇ ਨੱਚਦਾ ਫਿਰਦਾ ਸਾਜਨ ਬਈ।
ਉਹ ਮੇਲੇ ਬਲਵੇੜੇ ਵਾਲਿਆ ਲਾਤੇ ਨਾ ਜੱਟਾਂ ਦੇ ਵਿੱਚ ਪਾਤੇ, ਹੁਣ ਕਹਾਣੀਆਂ ਹੀ ਪਾਉਂਦੇ ਆ ਇੱਕ ਦੂਜੇ ਕੋਲੇ ਵੀ ਕਿੱਦਾਂ ਫੈਸਲੇ ਕਰੀਏ।
ਆਓ ਕਹਿੰਦੇ ਸ਼ਾਤਰ ਪਿੰਡ ਦਾ ਕਪਿਲ, ਜਿਹੜੇ ਗੱਭਰੂ ਤੇ ਖਰਵੇਸ਼ ਰੋਡ ਆਸਟ੍ਰੇਲੀਆ ਵਾਲਾ, ਗੁਲਾਬਾ ਆਸਟ੍ਰੇਲੀਆ ਵਾਲਾ, ਆਓ ਮਾਰ ਕਰਦਾ ਵੱਡੇ ਭਾਈ, ਰੇਡ ਪੈਂਦੀ ਚੱਕਰਾ ਬਾਈ ਕੋਲ।
ਛਾਤਰ ਵਾਲੇ ਕਪਿਲ ਜੀ ਕਹਿੰਦੇ ਇਸ ਵਿੱਚ ਕਬੱਡੀ ਪੈਣ ਜਾ ਰਹੀ ਹੈ ਮੇਰੇ ਵੀਰੋ। ਚਾਰ ਜਾਫੀ ਹੈ, ਝਨੇਰਾ ਵਾਲੇ ਦਿਲਬਰ ਨੇ ਇਸ ਵਿੱਚ ਫੈਸਲੇ ਕਰ ਦੇਣੇ ਹੈ। ਆਹ ਘਰਾਚੋਂ ਦੇ ਕਸ਼ਮੀਰ ਨੇ ਫੈਸਲੇ ਕਰਨੇ ਹੈ। ਗੰਗਾ ਬਲਵੇੜੇ ਵਾਲਾ ਬਿੱਲਾ ਢੋਡਿਆਂ ਵਾਲਾ ਆਹ ਮੁੰਡਾ ਕਹਿੰਦੇ ਢੋਡੇ ਪਿੰਡ ਤੋਂ ਆਇਆ ਹੋਇਆ, ਇਹਨੂੰ ਬਿੱਲਾ ਬਿੱਲਾ ਕਹਿੰਦੇ ਆ। ਆਹ ਜੱਟ ਆਈ ਤੇ ਆਇਆ ਲੱਗਦਾ, ਆਹ ਜੱਟ ਕਹਿੰਦੇ ਆਈ ਤੇ ਆਇਆ ਲੱਗਦਾ।